ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਜੈ ਮਸੀਹ ਦੀ। ਮੇਰੀ ਨੂੰਹ ਸੀ ਤੇ ਉਹਨੂੰ ਨਾ ਸਵੇਰੇ ਪੱਕਾ ਦਾਣੇ ਨਾਲ ਸਲੈਕ ਲੱਗ ਗਈ ਸੀ ਤੇ ਗੁੰਮ ਹੀ ਹੋ ਗਈ ਸੀ। ਕੋਈ ਡਾਕਟਰ ਲੈਂਦੇ, ਕਹਿੰਦੇ ਵੀ ਇਹ ਤਾਂ ਮੁੱਕ ਮੁੱਕ ਗਈ, ਕਿਹੜੇ ਨਾਲ ਜਾਓ। ਅਸੀਂ ਰੋਣ ਕਰਨ ਲੱਗ ਪਏ। ਦਾਸ ਰੱਬ ਦੇ ਦਾਸ ਮੈਂ ਦੁਆ ਪ੍ਰਾਰਥਨਾ ਕਰ ਫੋਨ ਲਾਇਆ ਤੇ ਫੋਨ 'ਚ ਦੁਆ ਪ੍ਰਾਰਥਨਾ ਦੀ ਮੋਬਾਈਲ ਸਾਡੇ ਕੋਲ ਹੱਥੋਂ ਡਿੱਗ ਪਈ। ਤੇ ਮੈਂ ਕੋਈ ਗੱਲ ਨਹੀਂ, ਅਸੀਂ ਰੋਣ ਲੱਗ ਪਏ ਬੂਹੇ ਦੇ ਵਿੱਚ ਬਹਿ ਕੇ। ਮੈਂ ਪ੍ਰਭੂ ਹੁਣ ਤੂੰ ਹੀ ਜਿੰਦਿਆਂ ਦੇ ਜਿੰਦਿਆਂ ਨੂੰ ਤੂੰ ਕਰਨਾ, ਮੁਰਦਿਆਂ ਜਾਨ ਤੂੰ ਹੀ ਪਾਣੀ। ਜੇ ਤੂੰ ਪਾਵੇਂ ਹੱਸਦਾ ਸੀ ਕਿਸੇ ਨੂੰ ਜਾਣ ਜੋਗਿਆ। ਸਾਡੇ ਕੋਲ ਪੈਸਾ ਵੀ ਅੱਜ ਆਏ ਨਹੀਂ ਜਿਹੜਾ ਅਸੀਂ ਜਲਦੀ ਤੋਂ ਜਲਦੀ ਲੈ ਲੈ। ਕੋਈ ਕਹਿੰਦੇ ਰੂੜੀ ਚ ਨੱਪ ਦਿਓ, ਕੋਈ ਕਹਿੰਦੇ ਕਿਤੇ ਨੱਪਣਾ, ਕਿਹੜੇ ਨੱਪਣਾ। ਜੇ ਪ੍ਰਭੂ ਨੇ ਜਾਨ ਪਾਣੀ ਤਾਂ ਹੁਣੇ ਪਾ ਦੇ, ਤਾਂ ਜੇ ਨਹੀਂ ਪਾਣੀ ਤਾਂ ਖਤਮ ਹੋਈ ਪਈ ਏ। ਅਸੀਂ ਤੇ ਬੇਟਿਆਂ ਨੂੰ ਫੋਨ ਲਾਇਆ, ਕਹਿ ਕਿਹਾ ਵੀ ਇਸ ਤਰ੍ਹਾਂ ਵੀ ਅਸੀਂ ਵੀ ਮੁੱਕ ਗਈ, ਕਿਤੇ ਲੈ ਜਾਂਦੇ, ਤੁਸੀਂ ਲੈ ਕੇ ਬੈਠੇ। ਮੈਂ ਸਾਡਾ ਪ੍ਰਭੂ ਨੇ ਜਾਨ ਪਾਣੀ, ਅਸੀਂ ਨਹੀਂ ਕਿਤੇ ਜਾਣਾ ਤੇ ਨਾ ਸਾਡੇ ਕੋਲ ਪੈਸੇ ਹੈਗੇ, ਅਸੀਂ ਲੈ ਜਾਣਾ ਹੀ ਨਹੀਂ ਕਿਧਰੇ ਵੀ। ਤੇ ਜਾਨ ਪਾਵੇ ਤਾਂ ਪ੍ਰਭੂ ਨੇ ਪਾਏ। ਡਾਕਟਰ ਨੂੰ ਅਸੀਂ ਕਿਹਾ ਟੀਕਾ ਲਾ, ਟੀਕਾ ਤਾਂ ਨਹੀਂ ਚੱਲ ਰਿਹਾ। ਮੈਂ ਕਿਹਾ ਹੁਣ ਤੂੰ ਟੀਕਾ ਲਾ। ਆ ਮੇਰੀ ਪੋਤਰੀਆਂ ਤੇ ਲੜਕੀਆਂ ਨੇ ਸਿੰਦਰ ਦੀਆਂ, ਜਿਨ੍ਹਾਂ ਦੀ ਮੰਮੀ ਇਹ ਬੀਬੀ ਮੇਰੀ ਮੰਮਾ ਬਚਾ ਲਵੇਂਦੀ। ਮੈਂ ਪ੍ਰਭੂ ਬਚਾਵੇ ਤੇ ਮੈਂ ਪੁੱਤ ਬੂਹੇ ਦੇ ਅੱਗੇ ਬੈਠੇ ਆ, ਆਪਾਂ ਵੇਖੇ ਥੇ ਹੁਣੇ ਤੇਰੀ ਮੰਮਾ ਬੋਲੇ ਦੀ। ਤੇ 5 ਮਿੰਟ ਪੈ ਟੀਕਾ ਲਾ ਲੱਗ ਗਿਆ ਤੇ ਮੰਮਾ ਇਹਦੀ ਕਹਿੰਦੀ, ਹਾਂ ਪੁੱਤ ਕੀ ਹਾਲ ਜੇ? ਤੇ ਇਹ ਆਂਦੀ, ਮੰਮਾ ਤੂੰ ਠੀਕ ਹੀ? ਆਂਦੀ, ਹਾਂਜੀ ਠੀਕ ਹੈ। ਮੇਰੇ ਪ੍ਰਭੂ ਨੇ ਇੰਨੀ
ਕਰੋ ਸਾਰੇ ਪ੍ਰਭੂ ਯਿਸੂ ਮਸੀਹ ਨੂੰ ਜ਼ੋਰ ਦੀ, ਜ਼ੋਰ ਦੀ, ਜ਼ੋਰ ਦੀ ਤਾਰੀਫ ਕਰੋ। ਮੈਂ ਕਿਹਾ ਤਾਰੀਫ ਛੋਟੀ ਬੜੀ ਵੱਡੀ ਹੋਣੀ ਚਾਹੀਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਔਰ ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ ਵੀ ਇਹਨਾਂ ਦੇ ਘਰ ਦੇ ਵਿੱਚ ਇਹ ਪ੍ਰੋਬਲਮ ਆਉਣ ਤੋਂ ਪਹਿਲਾਂ 3-4 ਦਿਨ ਪਹਿਲਾਂ ਗਿਆ ਸੀਗਾ ਤੁਹਾਡੇ ਘਰੇ।
ਹਾਂਜੀ ਹਾਂਜੀ।
3-4 ਦਿਨ ਪਹਿਲਾਂ ਮੈਂ ਜਾ ਕੇ ਸਪੈਸ਼ਲੀ ਇਹਨਾਂ ਦੇ ਨੂੰਹ ਦੇ ਲਈ ਪ੍ਰਾਰਥਨਾ ਕੀਤੀ ਔਰ ਮੈਂ ਉਹਨੂੰ ਬੋਲਿਆ, ਮੈਂ ਕਿਹਾ ਬੇਟਾ ਪ੍ਰਭੂ ਤੈਨੂੰ ਵਾਰ-ਵਾਰ ਬਚਾ ਰਿਹਾ, ਲੇਕਿਨ ਤੂੰ ਆਪਣਾ ਜਿਹੜਾ ਕਨੈਕਸ਼ਨ ਪਰਮੇਸ਼ਵਰ ਦੇ ਨਾਲ ਫਿਰ ਸਿੱਧਾ ਕਰ, ਜਿਵੇਂ ਅੱਜ ਮੈਂ ਵਚਨ ਚ ਸਿਖਾ ਰਿਹਾ ਸੀਗਾ। ਔਰ ਧਿਆਨ ਦੇ ਨਾਲ ਸਿੱਖਣਾ। ਮੈਂ ਕਿਹਾ ਪ੍ਰਭੂ ਤੈਨੂੰ ਪ੍ਰੇਮ ਬਹੁਤ ਕਰਦਾ ਹੈ ਔਰ ਤੇਰੇ ਤੇ ਆਫਤਾਂ ਬਹੁਤ ਨੇ, ਅਗਰ ਤੂੰ ਖੁਦਾ ਦੇ ਨਾਲ ਆਪਣਾ ਸੰਪਰਕ ਸਿੱਧਾ ਕਰੇਂਗੀ, ਕਨੈਕਸ਼ਨ ਸਿੱਧਾ ਕਰੇਂਗੀ ਔਰ ਪੂਰੀ ਤਰ੍ਹਾਂ ਪ੍ਰਭੂ ਦੇ ਵਿੱਚ ਚੱਲੇਂਗੀ ਤਾਂ ਪਰਮੇਸ਼ਵਰ ਤੈਨੂੰ ਬਚਾਏਗਾ, ਹਰ ਪੱਖੋਂ ਬਚਾਏਗਾ। ਔਰ ਧਿਆਨ ਦੇ ਨਾਲ ਸਿੱਖਣਾ, ਜਦੋਂ ਮੈਂ ਬੋਲ ਕੇ ਚੌਥੇ ਦਿਨ ਮੈਂ ਵੀ ਲਾਈਟ ਲੱਗੀ ਔਰ ਇੰਨੀ ਜ਼ਬਰਦਸਤ ਦੱਸ ਰਹੇ ਨੇ ਕਿ ਇਹਨਾਂ ਦੀ ਨੂੰਹ ਖਤਮ ਹੋ ਚੁੱਕੀ ਸੀ ਬਿਲਕੁਲ, ਲੇਕਿਨ ਜਦੋਂ ਪ੍ਰੇਅਰ ਕਰਾ ਰਹੇ ਹੱਥਾਂ ਦੇ ਵਿੱਚੋਂ ਫੋਨ ਡਿੱਗ ਗਿਆ, ਪ੍ਰੇਅਰ ਹੋ ਗਈ। ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਕੀਤਾ, ਫਿਰ ਪ੍ਰੇਅਰ ਕੀਤੀ। ਪ੍ਰੇਅਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਦਵਾਈ ਲੱਗਣੀ ਸ਼ੁਰੂ ਹੋਈ ਔਰ ਉਸ ਤੋਂ ਬਾਅਦ ਬਿਲਕੁਲ ਹੀਲ ਹੋ ਗਏ, ਚੰਗੇ ਹੋ ਗਏ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ।
ਆਮੀਨ।
ਫਿਰ ਤੋਂ ਜੀਵਨ ਮਿਲਿਆ। ਜ਼ੋਰ ਦੀ ਤਾਰੀਫ ਕਰੋ।